ਪਾਲ ਸਿੰਘ ਹੈ ਜੀ, ਸਾਬਕਾ ਬਲਾਕ ਸੰਮਤੀ ਮੈਂਬਰ ਹਾਂ ਮੈਂ। ਸਾਡੇ ਬਜ਼ੁਰਗ ਵੀ ਪਹਿਲਾਂ 50 ਸਾਲ ਤੋਂ ਬਹੁਤ ਵਧੀਆ ਜਥੇਬੰਦੀ ਸਾਡੀ ਇੱਥੇ ਬਣੀ ਹੋਈ ਸੀ। 50 ਸਾਲ ਤੋਂ ਉਗਰਾਹਾਂ ਦੇ ਵਿੱਚ ਕੰਮ ਕਰ ਰਹੇ ਹਾਂ। ਇਸੇ ਤਰ੍ਹਾਂ ਹੀ ਸਾਡਾ ਸਾਰਾ ਨਗਰ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਵਿੱਚ ਕੰਮ ਕਰਦਾ ਸੀ। ਸਾਨੂੰ ਰੋਸ ਹੈ ਉਗਰਾਹਾਂ ਤੇ ਵੀ ਜਥੇਬੰਦੀਆਂ ਬਾਰਡਰਾਂ ਦੇ ਉੱਤੇ ਲੜਾਈ ਕਰ ਰਹੀਆਂ ਨੇ, ਉਗਰਾਹਾਂ ਘਰਾਂ 'ਚ ਬੈਠਾ ਹੈ, ਇੱਥੇ ਧਰਨੇ ਦੇ ਰਿਹਾ ਹੈ। ਇਸ ਰੋਸ ਵਜੋਂ ਅਸੀਂ ਅੱਜ ਉਗਰਾਹਾਂ ਜਥੇਬੰਦੀ ਛੱਡ ਕੇ ਭਾਰਤੀ ਕਿਸਾਨ ਸਿੱਧੂਪੁਰ ਦਾ ਆਹ ਪੱਲਾ ਫੜਿਆ ਗਾ ਤੇ ਇਹਦੇ ਨਾਲ ਜਿਵੇਂ ਵੀ ਆਪਣਾ ਜਥੇਬੰਦੀ ਸਾਨੂੰ ਹੁਕਮ ਲਾਊਗੀ, ਉਹ ਤੇ ਫੁੱਲ ਚੜਾਵਾਂਗੇ ਜੀ।
ਬੋਲੇ ਸੋ ਨਿਹਾਲ।
ਹਾਂਜੀ ਪ੍ਰਧਾਨ ਜੀ, ਅੱਜ ਤੁਸੀਂ ਮੱਲ ਵਾਲੇ ਪਿੰਡ ਪਹੁੰਚੇ ਹੋ, ਕੀ ਮਸਲਾ ਇੱਥੇ?
ਮੈਂ ਰੇਸ਼ਮ ਸਿੰਘ ਯਾਤਰੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜ਼ਿਲ੍ਹਾ ਜਨਰਲ ਸਕੱਤਰ ਬਠਿੰਡਾ। ਅੱਜ ਜੋ ਪਿੰਡ ਮੱਲ ਵਾਲਾ, ਇੱਥੇ ਬੀਕੇਯੂ ਏਕਤਾ ਉਗਰਾਹਾਂ ਜਥੇਬੰਦੀ ਸੀ, ਇਹਦੇ 'ਚ ਸਾਰਾ ਨਗਰ ਕੰਮ ਕਰਦਾ ਸੀ। ਅੱਜ ਬੀਕੇਯੂ ਏਕਤਾ ਉਗਰਾਹਾਂ ਨੂੰ ਅਲਵਿਦਾ ਕਹਿ ਕੇ ਬੀਕੇਯੂ ਏਕਤਾ ਸਿੱਧੂਪੁਰ ਦੇ ਵਿੱਚ ਸਮੁੱਚਾ ਨਗਰ ਸ਼ਾਮਲ ਹੋਇਆ। ਸੋ ਅਸੀਂ ਬੀਕੇਯੂ ਏਕਤਾ ਸਿੱਧੂਪੁਰ ਵੱਲੋਂ ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬੀਕੇਯੂ ਏਕਤਾ ਸਿੱਧੂਪੁਰ ਵਿੱਚ ਆਉਣ ਤੇ ਜੇ ਕਿਸੇ ਦਾ ਵੀ ਪਿੰਡ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦਾ ਕੰਮ ਹੋਊ, ਬੀਕੇਯੂ ਏਕਤਾ ਸਿੱਧੂਪੁਰ ਮੋਢੇ ਨਾਲ ਮੋਢਾ ਲਾ ਕੇ ਹਰ ਇੱਕ ਕੰਮ ਪਹਿਲ ਦੇ ਆਧਾਰ ਤੇ ਹੱਲ ਕਰੂ। ਤੜਕੇ ਹੀ ਇਹ ਨਗਰ ਆਪਦੀ ਮੀਟਿੰਗ ਇਕੱਠੀ ਕਰਕੇ, ਰਾਸ਼ਨ ਪਾਣੀ ਇਕੱਠਾ ਕਰਕੇ, ਤੜਕੇ ਤੋਂ ਟਰੈਕਟਰ ਟਰਾਲੀਆਂ ਲੈ ਕੇ ਇਹ ਨਗਰ ਖਨੌਰੀ ਬਾਰਡਰ ਤੇ ਪਹੁੰਚੂਗਾ। ਭਾਵੇਂ ਕਿ ਹੋਰ ਵੀ ਬਹੁਤ ਸਾਰੇ ਇਹ ਸੰਗਤ ਬਲਾਕ ਦੇ ਪਿੰਡ ਬੀਕੇਯੂ ਏਕਤਾ ਉਗਰਾਹਾਂ ਨੂੰ ਅਲਵਿਦਾ ਕਹਿ ਕੇ ਬੀਕੇਯੂ ਏਕਤਾ ਸਿੱਧੂਪੁਰ ਵਿੱਚ ਆਏ ਨੇ ਤੇ ਵੱਡੀ ਪੱਧਰ ਤੇ ਆਪੋ ਆਪਣੀਆਂ ਟਰਾਲੀਆਂ ਲੈ ਕੇ ਬਾਰਡਰਾਂ ਤੇ ਪਹੁੰਚ ਰਹੇ ਨੇ। ਜਿੰਨੀਆਂ ਚਿਰ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਕੇਂਦਰ ਸਰਕਾਰ ਲਾਗੂ ਨਹੀਂ ਕਰਦੀ, ਓਨਾ ਚਿਰ ਅਸੀਂ ਬਾਰਡਰਾਂ ਤੇ ਜਚੇ ਰਹਾਂਗੇ। ਹਰ ਹਾਲ ਦੇ ਵਿੱਚ ਆਪਣੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਕਰਾ ਕੇ ਘਰਾਂ ਨੂੰ ਵਾਪਸ ਪਰਤਾਂਗੇ।